ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਫਰੀਦਕੋਟ ਸ਼ਹਿਰ ਦੇ ਵਿੱਚੋਂ ਚਹਿਲ ਵਾਲੀ ਜਿਹੜੀ ਸੜਕ ਹੈ, ਚਹਿਲ ਪਿੰਡ ਨੂੰ ਇੱਕ ਸੜਕ ਨਿਕਲਦੀ ਹੈ, ਉਸ ਸੜਕ ਦੇ ਉੱਤੇ ਬਾਈ ਹੋਰਾਂ ਦਾ ਘਰ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਇਹ ਵੀਰ ਵਪਾਰ ਦਾ ਕੰਮ ਕਰਦਾ। ਤਿੰਨ ਮੱਝਾਂ ਦਿਖਾਉਣੀਆਂ ਇਸ ਵੀਡੀਓ ਦੇ ਵਿੱਚ। ਤੁਸੀਂ ਇਹਨਾਂ ਤਿੰਨਾਂ ਗੱਭਣ ਮੱਝਾਂ ਨੂੰ ਦੇਖੋਗੇ, ਲਾਸਟ ਤੱਕ ਵੀਡੀਓ ਜ਼ਰੂਰ ਦੇਖ ਲਿਓ। ਜਿਹੜਾ ਨਗ ਤੁਹਾਨੂੰ ਜਚ ਜੂਗਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਸ਼ੁਰੂਆਤ ਕਰਾਂਗੇ ਦੋਸਤੋ, ਪਹਿਲੇ ਨੰਬਰ ਤੇ ਘੋਨੀ ਮੱਝ ਹੈ। ਸਿੰਗ ਦਾਗਣ ਤੋਂ ਬਾਅਦ ਚ ਇਦਾਂ ਲੱਗਦਾ ਵੀ ਛੋਟੀ ਛੋਟੀ ਫੋਟ ਜਿਹੀ ਥੱਲੇ ਨੂੰ ਫੁੱਟ ਗਈ, ਵੈਸੇ ਇਹਦੇ ਸਿੰਗ ਜਿਹੜੇ ਉਹ ਦਾਗੇ ਹੋਏ ਆ। ਆਓ ਇਸੇ ਤੋਂ ਸ਼ੁਰੂਆਤ ਕਰਦੇ ਹਾਂ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਤਿੰਨ ਨਗ ਹੈ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਮੱਝ ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ ਐਤਕੀ।
ਕਿੰਨਾ ਟਾਈਮ ਲਊਗੀ?
ਹਫ਼ਤਾ ਕੁ ਬਾਕੀ ਹੈ ਬਾਈ, ਹਫ਼ਤਾ ਕੁ ਬਾਕੀ ਬਾਈ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਪ੍ਰਦੀਪ?
ਇਹਦਾ 1,10,000 ਰੁਪਏ ਬਾਈ।
ਖੋਲ ਲੈਣਾ। 1,10,000 ਰੇਟ ਆ ਦੋਸਤੋ, ਇੱਕ ਹਫਤਾ ਬਾਕੀ ਹੈ ਹਜੇ। ਹਵਾਨੇ ਦਾ ਮੁੱਢ ਰੱਖਿਆ, ਥਣ ਸੋਹਣੇ ਆ, ਬਾਕੀ ਹਵਾਨਾ ਰੱਖੂਗੀ ਚੌਰਸ ਜਿਹਾ ਚੰਗਾ ਹਵਾਨਾ ਆਸ ਆ ਤਿਆਰ ਕਰੂਗੀ, ਕਿਉਂਕਿ ਅਗਾੜੀ ਸੋਹਣੀ ਦਿਸਦੀ ਹੈ। ਸੋ ਇਹਦਾ ਢਾਂਚਾ ਤੁਸੀਂ ਹੁਣ ਦੇਖ ਲਓ। ਸਿੰਗ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਇਹਦੇ ਦਾਗੇ ਹੋਏ ਆ ਤੇ ਛੋਟੀ ਛੋਟੀ ਫੋਟ ਜਿਹੀ ਜਿਹੜੀ ਉਹ ਜ਼ਰੂਰ ਫੁੱਟੀ ਵੀ ਹੈ। ਢਾਂਚਾ ਚੰਗਾ ਦੋਸਤੋ ਮੱਝ ਦਾ, ਚੌੜੀ ਹੈ, ਖੁੱਲ੍ਹੀ ਡੁੱਲੀ ਹੈ, ਕੱਦ ਕਾਠ ਵੀ ਠੀਕ ਹੈ ਸੋਹਣਾ। ਬਾਕੀ ਥਣ ਚਾਰੇ ਹੀ ਸੋਹਣੇ ਹੈ। ਅਗਲੇ ਥਣ ਪਿਛਲਿਆਂ ਦੇ ਮੁਕਾਬਲੇ ਹਾਲ ਦੀ ਘੜੀ ਥੋੜ੍ਹੇ ਲੰਬੇ ਹੀ ਦਿਸਦੇ ਆ। ਅਗਾੜੀ ਚੰਗੀ ਰੱਖੂਗੀ ਮੱਝ। ਪ੍ਰਦੀਪ, ਇੱਕ ਗੇੜਾ ਹੋਰ ਕਢਾ ਦੇ ਬਾਈ, ਘੁਮਾ ਲਈ ਮਾੜਾ ਜਿਹਾ। ਸੋ ਜਿਹਨੂੰ ਘੋਨੀ ਮੱਝ ਪਸੰਦ ਹੈ, ਜਾਂ ਮੀਣੀ ਸਮਝ ਲਓ ਜਾਂ ਘੋਨੀ ਸਮਝ ਲਓ, ਇਹਦੇ ਦੋਨੇ ਸਿੰਗ ਜਿੰਨਾ ਫੁੱਟੇ ਆ ਉਹ ਵੀ ਥੱਲੇ ਨੂੰ ਹੀ ਗਏ ਆ।
ਜਿੰਨਾਂ ਤੋਂ ਲਈ ਸੀ ਉਹਨਾਂ ਦੇ ਸਾਰਾ ਘੋਨੀਆਂ ਹੀ ਆ।
ਅੱਛਾ, ਜਿਨ੍ਹਾਂ ਤੋਂ ਬਾਈ ਕਹਿੰਦਾ ਖਰੀਦੀ ਆ ਉਹਨਾਂ ਦੇ ਕੋਲ ਸਾਰੀਆਂ ਮੱਝਾਂ ਦੇ ਸਿੰਗ ਦਾਗੇ ਹੋਏ ਆ। ਇਹ ਕਈ ਘਰਾਂ ਦਾ ਰਿਵਾਜ ਹੈ, ਕਿਉਂਕਿ ਪਸ਼ੂ ਸਿੰਗ ਨਹੀਂ ਫਸਾਉਂਦਾ ਇੱਕ ਦੂਜੇ ਨਾਲ, ਕੋਈ ਰੱਸਾ ਨਹੀਂ ਸਿੰਗ 'ਚ ਪਾਉਂਦਾ, ਇਸ ਕਰਕੇ ਕਈ ਵੀਰ ਜ਼ਿਆਦਾ ਮੱਝਾਂ ਰੱਖਦੇ ਆ ਤਾਂ ਸਿੰਗ ਦਾਗ ਦਿੰਦੇ ਆ ਬੱਚਿਆਂ ਦੇ। ਸੋ ਇਹ ਤੁਸੀਂ ਮੱਝ ਪਹਿਲੇ ਨੰਬਰ ਤੇ ਦੇਖ ਸਕਦੇ ਹੋ, 1,10,000 ਡਿਮਾਂਡ ਹੈ। ਮਾਣ ਤਾਣ ਮੌਕੇ ਤੇ ਜਿਹੜਾ ਬਣਦਾ ਹੁੰਦਾ ਉਹ ਜ਼ਰੂਰ ਕੀਤਾ ਜਾਊਗਾ। ਤੁਸੀਂ ਇਹਦਾ ਹਵਾਨਾ ਇੱਥੋਂ ਵੀ ਦੇਖ ਸਕਦੇ ਹੋ। ਸੋ ਇਹ ਪਹਿਲੇ ਨੰਬਰ ਤੇ ਮੱਝ ਜਿਹੜੀ ਵਿਕਰੀ ਵਾਸਤੇ ਸੀ। ਇਹ ਤੋਂ ਬਾਅਦ ਤੁਹਾਨੂੰ ਇੱਕ ਝੋਟੀ ਦਿਖਾਉਣੀ ਹੈ। ਥਣਾਂ 'ਚ ਬਿੱਥੀ ਬੁੱਥੀ ਇਹਦੇ ਵੀ ਹੋਣੀ ਦੇਖ ਲਓ, ਬਾਅਦ 'ਚ ਤੁਰਦੀ ਦਿਖਾਵਾਂਗੇ। ਪ੍ਰਦੀਪ, ਕਿੰਨਵਾਂ ਸੂਆ 2 ਨੰਬਰ ਵਾਲੀ?
ਉਹ ਵੀ ਦੂਜਾ ਸੂਆ ਸੂੰਦੀ ਹੈ ਬਾਈ ਤੇ ਰੀਨਲ ਚਾਰ ਦੰਦ ਦਾ ਕਨਫਰਮ ਆ।
ਠੀਕ ਹੈ, ਕਿੰਨੇ ਦਿਨ ਲਊਗੀ ਸੂਣ 'ਚ?
ਉਹ ਵੀ ਹਫਤਾ 8 ਦਿਨ ਲੈ ਜਾ, 10 ਦਿਨ ਲੈ ਜਾ ਬਾਈ।
ਕੀ ਰੇਟ ਰਹਿਣਾ ਇਹਦਾ?
ਉਹਦਾ ਵੀ 1,10,000 ਰੁਪਏ ਬਾਈ।
ਖੋਲ੍ਹੀਂ। ਸੋ ਦੋਸਤੋ, ਸੂਆ ਦੂਜਾ, ਦੰਦਾਂ ਦੀ ਕਨਫਰਮ ਹੈ, ਚਾਰ ਦੰਦ ਬਾਈ ਨੇ ਦੇਖੇ ਹੋਏ ਆ। ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਆ ਕੇ ਦੇਖ ਲੂਗਾ। ਵੈਸੇ ਜੁਗਾਲੀ ਕਰਦੀ ਤੋਂ ਦਿਸਦੇ ਵੀ ਆ, ਪਰ ਫਿਰ ਵੀ ਤੁਸੀਂ ਤਸੱਲੀ ਕਰ ਸਕਦੇ ਹੋ। 1,10,000 ਇਹਦੀ ਡਿਮਾਂਡ ਹੈ। ਸਿੰਗ ਬਿਲਕੁਲ ਕੁੰਡੇ ਦੀ ਹੈ, ਇੱਕੋ ਜਿਹੇ ਸਿੰਗ ਆ ਦੋਨੇ।
ਢਾਂਚਾ ਤੁਸੀਂ ਇਹਦਾ ਹੁਣ ਦੇਖ ਸਕਦੇ ਹੋ। ਚੰਗੀ ਸੰਭੀ ਹੋਈ ਝੋਟੀ, ਦੂਜਾ ਸੂਆ ਸੂ ਰਹੀ ਹੈ ਤੇ ਰੇਟ ਰੱਖਿਆ ਬਾਈ ਨੇ ਸੇਮ ਜਾਂ 1,10,000, 2,20,000 ਜੋੜੇ ਦੀ ਡਿਮਾਂਡ ਬਣਦੀ ਹੈ। ਹਜੇ ਹਫਤਾ 10 ਦਿਨ ਇਹ ਵੀ ਲੈਂਦੀ ਹੈ ਝੋਟੀ। ਘੁਮਾ ਦੇ ਇੱਕ ਗੇੜਾ ਹੋਰ ਪ੍ਰਦੀਪ ਇਹਨੂੰ ਵੀ। ਸੋ ਤਿੰਨ ਮੱਝਾਂ ਤੋਰਾਂਗੇ ਦੋਸਤੋ। ਕੱਦ ਦਾ ਅੰਦਾਜ਼ਾ ਤੁਸੀਂ ਕੱਲੀ ਕੱਲੀ ਤੋਂ ਲਾਉਂਦੇ ਜਾਓ, ਕਿਉਂਕਿ ਪ੍ਰਦੀਪ ਨੇ ਹੀ ਤੋਰਨੀਆਂ ਤਿੰਨੇ। ਇਹਦਾ ਵੀ ਇੱਕ ਗੇੜਾ ਹੋਰ ਕਢਾ ਦਿੰਨੇ ਹਾਂ, ਇਹਦੇ ਨਾਲ ਤੁਹਾਨੂੰ ਇਹਦੇ ਢਾਂਚੇ ਦੀ, ਇਹਦੇ ਹਵਾਨੇ ਦੀ ਜੱਜਮੈਂਟ ਹੋ ਜੂਗੀ। ਕੀਮਤ ਸੇਮ ਹੈ, ਜਿਹੜੀ ਮਰਜ਼ੀ ਮੱਝ ਦੋਵਾਂ ਚੋਂ ਖਰੀਦ ਲਿਓ ਤੁਸੀਂ।
ਦੰਦ ਵੀ ਦੇਖ ਲਓ ਬਾਈ।
ਬਸ ਠੀਕ ਹੈ ਪ੍ਰਦੀਪ। ਦੰਦ ਦੋਸਤੋ ਕਨਫਰਮ ਹੈ, ਚਾਰ ਦੰਦ ਹੈ। ਹੁਣ ਵੀ ਹਵਾਨਾ ਤੁਸੀਂ ਝੋਟੀ ਦਾ ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਦਾ ਹਵਾਨਾ ਬਣਾ ਰਹੀ ਬਈ। ਪੂਛ ਨਹੀਂ ਪ੍ਰਦੀਪ ਇਹਦੀ। ਸੋ ਇਹ ਰੁੱਖ ਹਵਾਨੇ ਦਾ, ਜਿਹੜੀ 2 ਨੰਬਰ ਤੇ ਝੋਟੀ ਤੋਰੀ ਸੀ। ਸੀਲ ਸ਼ਰੀਫ ਜਿਹੀ ਝੋਟੀ ਹੈ ਦੋਸਤੋ, ਜਗਾਲੀ ਆਪਦੀ ਕਰੀ ਜਾਂਦੀ ਹੈ। ਇਹ ਤੋਂ ਬਿਨਾਂ ਇੱਕ ਮੱਝ ਹੋਰ ਵਿਕਾਊ ਆ। ਪ੍ਰਦੀਪ, ਇਹ ਕਿੰਨੇ ਦਿਨ ਲਊਗੀ ਸੂਣ ਚ?
ਇਹ ਬਾਈ ਵੱਧ ਤੋਂ ਵੱਧ 4-5 ਦਿਨ ਲਊਗੀ।
ਇਹਦਾ ਰੇਟ ਕੀ ਰਹਿਣਾ?
ਇਹਦਾ ਬਦਲਾਂਗੇ ਮੁੱਲ ਭਾਵੇਂ 70, 75, 72 ਕਰਾ ਲਓ, 75 ਕਰਾ ਲਓ, 70,000 ਤੋਂ ਛੋਟ ਕਰਾਂਗੇ।
ਠੀਕ ਹੈ। ਸੋ ਦੋਸਤੋ, 70,000 ਚੋਂ ਬਾਈ ਕਹਿੰਦਾ ਛੋਟ ਮਾੜੀ ਮੋਟ ਕਰ ਦਿਆਂਗੇ। ਇਹ ਮੱਝ ਵੀ ਫੋਰ ਸੇਲ ਆ, 4-5 ਦਿਨ ਲੈਂਦੀ ਹੈ ਸੂਣ ਦੇ ਵਿੱਚ। ਮੀਡੀਅਮ ਜਿਹਾ ਕੱਦ ਹੈ ਇਹਦਾ। ਗਰਮੀ ਦੀ ਰੁੱਤ 'ਚ 70,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਿਆਂਗੇ। ਜਿਹਨੇ ਘੱਟ ਪੇਮੈਂਟ ਇਨਵੈਸਟ ਕਰਨੀ ਹੈ ਤਾਂ ਗਰਮੀ ਗਰਮੀ ਦੁੱਧ ਤੁਸੀਂ ਇਹ ਤੋਂ ਲੈ ਸਕਦੇ ਹੋ।
ਬਾਕੀ ਤਿੰਨ ਮਹੀਆਂ ਆਪਣੇ ਕੋਲੇ ਬਾਈ ਸੂਣ ਵਾਲੀਆਂ। ਠੀਕ ਆ, ਤਿੰਨਾਂ ਦੀ ਕੋਈ ਭਾਰ ਦੀ ਸ਼ਿਕਾਇਤ ਹੋਵੇ ਤੇ ਆਪਾਂ ਫੁੱਲ ਬੈਠੇ ਹਾਂ।
ਠੀਕ ਹੈ, ਓਕੇ।
ਕਿਸੇ ਦਾ ਕੋਈ ਭਾਰ ਦਾ ਮਾੜਾ ਮੋਟਾ ਵੀ ਡਾਊਟ ਹੈ।
ਸਹੀ ਹੈ। ਸੋ ਦੋਸਤੋ, ਕਿਸੇ ਕਿਸਮ ਦਾ ਕੋਈ ਨੁਕਸ ਨਹੀਂ ਹੈ। ਜਿਵੇਂ ਗੱਭਣ ਪਸ਼ੂਆਂ ਨੂੰ ਕੁਛ ਕੁ ਪ੍ਰੋਬਲਮ ਹੁੰਦੀਆਂ ਕਈ ਵਾਰ, ਪਰ ਇਹਨਾਂ ਨੂੰ ਇਦਾਂ ਦੀ ਕੋਈ ਸ਼ਿਕਾਇਤ ਕਿਸੇ ਕਿਸਮ ਦੀ ਨਹੀਂ ਹੈਗੀ। ਸੋ ਇਹ ਦੋਸਤੋ ਮੱਝਾਂ ਅੱਜ ਦੀ ਵੀਡੀਓ ਦੀਆਂ ਵਿਕਾਊ ਸੀ। ਤੁਸੀਂ ਆ ਕੇ ਤਸੱਲੀ ਕਰ ਲਿਓ ਜੇ ਤੇ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।